Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਪਿਛਲੇ ਦਿਨੀ Iftikhar Thakur ਦੇ ਬਿਆਨ ਤੋਂ ਬਾਅਦ ਚੜ੍ਹਦੇ ਪੰਜਾਬ ਦੇ ਬਹੁਤ ਸਾਰੇ ਅਦਾਕਾਰਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੀਆਂ ਫਿਲਮਾਂ ਦਾ ਬਾਈਕਾਟ ਕਰਨ ਦੀ ਗੱਲ ਵੀ ਆਖੀ, ਤੇ ਹੁਣ ਆਪਣੇ ਨਵੇਂ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹਨਾਂ ਗੱਲਾਂ ਦਾ ਜਵਾਬ ਦਿੱਤਾ। ਉਹਨਾਂ ਨੇ ਬੀਨੂ ਢਿੱਲੋਂ, ਦੇਵ ਖਰੋੜ, ਘੁੱਗੀ, ਗੁੱਗੂ ਗਿੱਲ ਅਤੇ ਬੱਬੂ ਮਾਨ ਦੀਆਂ ਗੱਲਾਂ ਦਾ ਜਵਾਬ ਦਿੱਤਾ ਤੇ ਨਾਲ ਹੀ ਉਹਨਾਂ ਨੇ ਚੱਲ ਮੇਰਾ ਪੁੱਤ ਫਿਲਮ ਦੇ ਵਿੱਚ ਕੰਮ ਕਰ ਚੁੱਕੇ ਆਪਣੇ ਕੋ ਐਕਟਰ amrinder gill, Simi Chahal ਬਾਰੇ ਵੀ ਕੁਝ ਗੱਲਾਂ ਕਹੀਆਂ ਨੇ। ਕੀ ਕਿਹਾ ਉਹਨਾਂ ਨੇ, ਆਓ ਦੇਖਦੇ ਹਾਂ।
ਹਾਂ ਹਾਂ।
ਮੈਨੂੰ ਨਾ ਜੀ ਇਸ ਸਾਰੇ ਮਾਮਲੇ ਦੇ ਵਿੱਚ ਅਗਰ ਕਿਸੇ ਤੋਂ ਸ਼ਰਮਿੰਦਗੀ ਹੈ ਤੇ ਉਹ ਮੇਰੇ, ਹਾਂਜੀ ਹਾਂਜੀ, ਮੈਨੂੰ ਜੀ ਮੁਹੱਬਤ ਕਰਨ ਵਾਲੇ ਜਿਹੜੇ ਲੋਕ ਉੱਥੇ ਹੈ ਨੇ, ਉਹਨਾਂ 'ਚ ਯੋਗਰਾਜ ਸਿੰਘ ਸਾਹਿਬ ਨੰਬਰ 1।
ਅੱਛਾ। ਹੂੰ ਹੂੰ ਹੂੰ। ਓਕੇ ਓਕੇ।
ਸਰ ਬਾਊ ਜੀ, ਮੈਂ ਉਹਨਾਂ ਨੂੰ ਬਾਊ ਬਾਊ ਜੀ ਕਹਿਣਾ।
ਵਾਹ ਵਾਹ, ਬਾਊ ਜੀ ਕਹਿੰਦੇ ਸਨ। ਵਾਹ ਵਾਹ।
ਯੋਗਰਾਜ ਸਿੰਘ ਸਾਹਿਬ, ਗੁੱਗੂ ਗਿੱਲ ਸਾਹਿਬ, ਅਮਰਿੰਦਰ ਗਿੱਲ ਪਾਜੀ, ਕਾਰਜ ਗਿੱਲ ਪਾਜੀ, ਦਿਲਜੀਤ ਦੋਸਾਂਝ ਸਾਹਿਬ, ਐਮੀ ਵਿਰਕ ਸਾਹਿਬ, ਆਪਣਾ ਗਿੱਪੀ ਗਰੇਵਾਲ ਸਾਹਿਬ, ਸਰਦਾਰ ਸੋਹੀ ਸਾਹਿਬ, ਬੀ ਐਨ ਸ਼ਰਮਾ ਸਾਹਿਬ, ਜਸਵੰਦਰ ਭੱਲਾ ਸਾਹਿਬ, ਪ੍ਰਿੰਸ ਕਮਲਜੀਤ ਔਰ ਇੱਕ ਛੋਟਾ ਮੇਰਾ ਵੀਰ ਹੈਗਾ ਬੋਲੀ, ਉਹ ਗੁਰਪ੍ਰੀਤ ਘੁੱਗੀ ਭਾਜੀ, ਸੰਘਾ ਵੀਰਾ ਸੰਘਾ ਬੱਬਰ ਸ਼ੇਰ, ਤੇ ਇੱਕ ਮੇਰੀ ਬੇਟੀ ਸੀਮੀ ਚਹਿਲ, ਉਹ ਮੇਰੀ ਬੱਚੀ ਹੈ ਜੀ, ਮੇਰੀ ਬੇਟੀ ਬੜਾ ਪਿਆਰ ਕਰਦੀ ਹੈ, ਬੜਾ ਇਹਤਰਾਮ ਕਰਦੀ ਹੈ।
ਆਹਾ। ਹੂੰ ਹੂੰ। ਵਾਹ ਵਾਹ ਵਾਹ। ਓਏ ਹੋਏ ਹੋਏ। ਅੱਛਾ। ਬਿਲਕੁਲ ਸਰ। ਹਾਂ ਹਾਂ। ਵਾਹ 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 ਵਾਹ। ਹੂੰ। ਵਾਹ ਵਾਹ।
ਔਰ ਆਖਰ ਤੇ ਮੇਰੀ ਬੇਬੇ ਨਿਰਮਲ ਰਿਸ਼ੀ ਸਾਹਿਬ,
ਆਏ ਹਾਏ।
ਉਹ ਜਦੋਂ ਵੀ ਉਹਨਾਂ ਨੂੰ ਮਿਲੋ ਲੱਗਦਾ ਵੀ ਮੇਰੀ ਬੇਬੇ।
ਆਏ ਹਾਏ ਆਏ ਹਾਏ।
ਇਹਨਾਂ ਲੋਕਾਂ ਕੋਲ ਮੈਨੂੰ ਡੈਫੀਨਿਟ ਸ਼ਰਮਿੰਦਗੀ ਹੈ ਕਿ ਉਹਨਾਂ ਦੇ ਦਿਲ 'ਚ ਕੀ ਖਿਆਲ ਆਇਆ ਹੋਵੇ।
ਕੀ ਖਿਆਲ ਹੈ?